ਹਾਂਜੀ, ਅੱਜ ਆਪਾਂ ਲੱਗੇ ਹਾਂ ਸਿੰਪਲ ਸਲਵਾਰ ਦੀ ਕਟਿੰਗ ਕਰਨ, ਜੋ ਆਪਾਂ ਸਟਰੇਟ ਸਲਵਾਰ ਕਹਿੰਦੇ ਹਾਂ ਆਪਾਂ ਜਿਹਨੂੰ। ਇਹ ਆਪਾਂ ਆਪਣੀ ਸਲਵਾਰ ਦੀ ਜਿੰਨੀ ਲੰਬਾਈ ਹੁੰਦੀ ਉਸ ਦੇ ਅਕੋਰਡਿੰਗ ਲੰਬਾਈ ਰੱਖ ਕੇ ਸਲਵਾਰ ਦੀ ਤੇ ਮੂਹਰੀ ਰੱਖ ਕੇ ਉਸ ਤੋਂ ਬਾਅਦ ਤਿਰਛੇ ਨਿਸ਼ਾਨ ਲਾ ਲੈਣਾ ਕਟਿੰਗ ਕਰਨ ਲਈ। ਇਹ ਆਪਾਂ ਨੇ 15 ਇੰਚ ਝੋਲੀ ਦਾ ਰੱਖਿਆ ਹੈਗਾ, ਕਿਉਂਕਿ ਇਹਦੇ ਵਿੱਚ ਆਪਾਂ ਇੱਕ ਆਸਣ ਪਾਵਾਂਗੇ। ਆਸਣ ਜਿਹੜਾ ਆਪਾਂ ਪਾਵਾਂਗੇ ਉਹਦੇ ਨਾਲ ਥੋੜ੍ਹਾ ਐਵੇਂ ਹੋ ਜਾਊਗਾ ਵੀ ਸਲਵਾਰ ਥੋੜ੍ਹਾ ਜਿਹਾ ਫੇਰ ਵੱਡਾ ਹੋ ਜਾਊਗਾ ਉਹਦੇ ਨਾਲ, ਜਿਹੜਾ ਆਸਣ ਪਾਵਾਂਗੇ ਉਹਦੇ ਨਾਲ। ਤੇ 15 ਇੰਚ ਰੱਖ ਕੇ, ਜਿਹੜਾ ਇਹ 15 ਇੰਚ ਰੱਖਿਆ ਆਪਾਂ ਨੇ, ਪਹਿਲਾਂ ਸਾਈਡ ਤੋਂ ਕਟਿੰਗ ਕਰ ਲੈਣੀ ਹੈ ਇਹਦੀ ਸਾਰੀ, ਜਿੰਨੀ ਸਲਵਾਰ ਦੀ ਆਪਾਂ ਨੂੰ ਲੰਬਾਈ ਚਾਹੀਦੀ ਹੈਗੀ ਤੇ ਜਿੰਨੀ ਚਾਹੀਦੀ ਹੈ। ਉਸ ਤੋਂ ਬਾਅਦ ਆਪਾਂ ਨੂੰ ਆਸਣ ਵਾਸਤੇ ਜੋ ਕੱਪੜਾ ਹੈਗਾ ਇਹ 15 ਇੰਚ ਹੈਗਾ, ਜੋ ਲਵੋ ਕੱਪੜਾ ਲਿਆ ਹੈਗਾ ਮੂਰੀਆਂ ਦੇ ਕੋਲੋਂ, ਉਹ ਆਪਾਂ ਨੇ ਸਾਈਡ ਤੇ ਝੋਲੀ ਦਾ ਲਾ ਲੈਣਾ ਹੈਗਾ। ਉਸ ਤੋਂ ਬਾਅਦ ਆਪਾਂ ਨੇ ਜਿੰਨੀ ਆਪਾਂ ਨੇ ਝੋਲੀ ਰੱਖਣੀ ਹੈ, 9 ਇੰਚ ਜਾਂ 10 ਇੰਚ, ਪਹਿਲਾਂ ਇਹਨੂੰ ਸਹੀ ਕਰਕੇ ਲਾ ਲੈਣਾ ਇਹਦੇ ਨਾਲ। ਤੇ ਉਸ ਤੋਂ ਬਾਅਦ ਜਿੰਨੀ ਆਪਾਂ ਨੂੰ ਝੋਲੀ ਚਾਹੀਦੀ ਹੈਗੀ ਉਸ ਦੀ ਨਿਸ਼ਾਨੀ ਲਾਉਣੀ ਹੈਗੀ ਆਪਾਂ ਨੇ, ਕਿੰਨੀ ਆਪਾਂ ਨੂੰ ਝੋਲੀ ਚਾਹੀਦੀ ਹੈ, 9 ਚਾਹੀਦੀ ਹੈ ਜਾਂ 10 ਚਾਹੀਦੀ ਹੈ, ਉਹ ਸਾਰੀ ਨਿਸ਼ਾਨੀ ਲਾ ਕੇ ਇਹਦੇ ਉੱਪਰ ਫਿਰ ਉਸੇ ਤਰ੍ਹਾਂ ਝੋਲੀ ਵਾਲੀ ਕਾਟ ਦੇ ਨਾਲ ਮਿਲਾ ਦੇਣਾ ਇਹਨੂੰ ਆਪਾਂ ਨੇ, ਜਿਵੇਂ ਆਪਾਂ ਨਿਸ਼ਾਨੀ ਦੇ ਵਿੱਚ ਲਾਉਣ ਲੱਗ ਰਹੇ ਇਹਦੇ। ਉਸ ਤੋਂ ਬਾਅਦ ਇਹਦੀ ਕਟਿੰਗ ਕਰ ਦੇਣੀ ਹੈ। ਇਹ ਆਪਣੀ ਜਿਹੜੀ ਸਟਰੇਟ ਸਲਵਾਰ ਚੱਲ ਰਹੀ ਹੈ ਅੱਜ ਕੱਲ੍ਹ, ਉਹ ਸਲਵਾਰ ਦੀ ਕਟਿੰਗ ਹੈ, ਜੋ ਬਿਨਾਂ ਗੋਡਿਆਂ ਵਾਲੀ ਕਹਿੰਦੇ ਨੇ ਸਲਵਾਰ। ਜਿੰਨੀ ਆਪਾਂ ਨੂੰ ਲੈਂਥ ਚਾਹੀਦੀ ਸਲਵਾਰ ਦੀ ਉਹ ਰੱਖ ਲਓ, 15 ਇੰਚ ਝੋਲੀ ਦਾ, ਤੇ ਜਿੰਨੀ ਨੀਚੇ ਆਪਾਂ ਨੂੰ ਮੂਹਰੀ ਚਾਹੀਦੀ ਉਹ ਰੱਖ ਲਓ, ਤੇ ਉਸ ਤੋਂ ਬਾਅਦ ਇਹਦੀ ਕਟਿੰਗ ਕਰ ਦਿਓ। ਬਸ ਇੰਨਾ ਕੁ ਹੈ ਸਲਵਾਰ ਦੀ ਕਟਿੰਗ। ਇਹ ਸਟਰੇਟ ਸਲਵਾਰ ਹੈਗੀ।